ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਭੈਣ ਭਾਈਆਂ ਨੂੰ ਜਿਹੜੇ ਆਪਣੇ ਚੈਨਲ ਤੇ ਬਣੇ ਹੋਏ ਨੇ ਜੀ। ਵੀਰ ਨੇ, ਭੈਣਾਂ ਨੇ, ਸਭ ਨੂੰ, ਵੱਡੇ ਛੋਟਿਆਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ ਜੀ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਵਾਸਤੇ ਇੱਕ ਨਵਾਂ ਨੁਕਤਾ ਲੈ ਕੇ ਆਇਆ ਜੀ, ਜਿਹੜਾ ਕਿ ਤੁਹਾਡੇ ਕੰਮ ਆਉਣ ਵਾਲਾ, ਤੇ ਉਹ ਨੁਕਤਾ ਵੀ ਤੁਹਾਨੂੰ ਦੱਸਾਂਗੇ। ਜਿਹੜੀਆਂ ਹੁਣ ਭੈਣਾਂ ਵਿੱਚ ਕਹਿੰਦੇ ਨੇ ਸਾਡੇ ਧਰ ਦਾ ਜੀ ਦਰਦ ਹੋਈ ਜਾਂਦਾ ਜੀ, ਉਹ ਆਪਾਂ ਮਤਲਬ ਪਹਿਲਾਂ ਵੀਡੀਓ 'ਚ ਦੱਸ ਚੁੱਕੇ ਹਾਂ ਵੀ ਜੇ ਕਿਸੇ ਨੇ ਨਹੀਂ ਦੇਖੀ ਉਹ ਵੀਡੀਓ ਤੁਹਾਨੂੰ ਅਸੀਂ ਦੁਬਾਰਾ ਇਹ ਚੈਨਲ 'ਤੇ ਪਾ ਕੇ ਦੱਸ ਰਹੇ ਹਾਂ। ਜਿਹੜੇ ਹੁਣ ਭੈਣਾਂ ਕਹਿੰਦੇ ਵੀ ਸਾਡੇ ਪੇਟ 'ਚ ਦਰਦ ਹੋਈ ਜਾਂਦਾ, ਭੁੱਖ ਨਹੀਂ ਲੱਗਦੀ, ਪੇਟ ਭਰਿਆ ਭਰਿਆ ਰਹਿੰਦਾ, ਤੇ ਉਹਦੇ ਬਾਰੇ ਇਹ ਨੁਕਤਾ, ਇਹ ਵੀ ਬਹੁਤ ਸੁਖਾਲਾ ਨੁਕਤਾ ਹੈ। ਇਹ ਵੀ ਤੁਸੀਂ ਆਪਣੇ ਘਰ ਬੈਠੇ ਹੀ ਆਪਣੇ ਘਰ ਦਾ ਇਲਾਜ ਕਰ ਸਕਦੇ ਹੋ। ਇਹ ਇਲਾਜ ਕਿੱਦਾਂ ਕਰਨਾ ਹੈ, ਇਹ ਵੀ ਤੁਹਾਨੂੰ ਸਾਰਾ ਦੱਸਦੇ ਹਾਂ ਜੀ ਵੀ ਕਿਸ ਤਰ੍ਹਾਂ ਇਲਾਜ ਕਰਨਾ। ਤੁਸੀਂ ਸਵੇਰੇ ਉੱਠਣਾ ਖਾਲੀ ਪੇਟ। ਜਦ ਤੁਸੀਂ ਉੱਠਣਾ, ਤੁਸੀਂ ਉੱਠ ਕੇ ਇੱਕ ਕੋਈ ਸੋਟੀ ਲੈ ਲੈਣੀ ਹੈ, ਛੋਟੀ ਜਿਹੀ, ਮਤਲਬ ਹੱਥ ਕੁ ਦੀ। ਜਦ ਤੁਸੀਂ ਉਹ ਮਾੜਾ ਜਿਹਾ ਕੋਸਾ ਗਰਮ ਪਾਣੀ ਕਰ ਲੈਣਾ ਜੀ। ਜਦ ਗਰਮ ਪਾਣੀ ਕੋਸਾ ਕਰੋਗੇ ਸਵੇਰੇ ਖਾਲੀ ਪੇਟ, ਉਹ ਯਾਨੀ ਆਪਣੀਆਂ ਲੱਤਾਂ ਦੇ ਵਿੱਚ ਉਹ ਸੋਟੀ ਦੇ ਲੈਣੀ ਹੈ ਤੇ ਕੁਰਸੀ 'ਤੇ ਬੈਠ ਕੇ ਜਾਂ ਬੈੱਡ 'ਤੇ ਬੈਠ ਕੇ ਪਾਣੀ ਨਹੀਂ ਪੀਣਾ। ਤੁਸੀਂ ਉਹ ਨੀਚੇ ਬੈਠ ਕੇ ਆਪਣੀਆਂ ਲੱਤਾਂ ਦੇ ਵਿਚਾਲੇ ਉਹ ਸੋਟੀ ਰੱਖ ਕੇ, ਪੈਰਾਂ ਭਾਰ ਯਾਨੀ ਕਿ ਤੁਸੀਂ ਉਹ ਪਾਣੀ ਪੀਣਾ। ਜਦ ਤੁਸੀਂ ਪਾਣੀ ਪੀਓਗੇ ਤਾਂ ਤੁਹਾਨੂੰ ਥੋੜ੍ਹਾ ਪੀਣਾ ਤਾਂ ਬਹੁਤ ਔਖਾ ਲੱਗੂਗਾ, ਕਿਉਂ ਜਦ ਇਹ ਨੇ ਆਪਣੀਆਂ ਜਿਹੜੇ ਧਰ ਨੇ, ਇਹ ਪੱਕ ਜਾਂਦੇ ਹੁੰਦੇ ਆ ਕਈ ਭੈਣਾਂ ਦੇ, ਵੀਰਾਂ ਦੇ। ਉਹਨਾਂ ਨੂੰ ਜ਼ਿਆਦਾ ਤਕਲੀਫ ਹੁੰਦੀ ਹੈ ਇਹ ਗੱਲ ਦੀ ਵੀ ਜਦ ਹੁਣ ਭੁੱਖ ਨਹੀਂ ਲੱਗਦੀ, ਪੇਟ ਭਰਿਆ ਭਰਿਆ ਰਹਿੰਦਾ, ਗੈਸ ਜਿਹੀ ਬਣ ਜਾਂਦੀ ਹੈ ਤੇ ਉਹ ਮਤਲਬ ਨਿਕਲ ਜੂ। ਤੁਸੀਂ ਇਸ ਤਰ੍ਹਾਂ ਇਹ ਪਹਿਲਾਂ ਪਾਣੀ ਪੀ ਲੈਣਾ ਤੇ ਦੂਜੇ ਨੰਬਰ 'ਤੇ ਆਪਾਂ ਨੇ ਕੀ ਕਰਨਾ, ਜਦ ਆਪਾਂ ਖਾਣਾ ਖਾਣਾ ਤੇ ਆਪਾਂ ਤੋਂ ਜਿੱਦਾਂ ਇੱਕ ਰੋਟੀ ਖਾਧੀ ਜਾਂਦੀ ਤਾਂ ਇੱਕ ਖਾ ਲਓ, ਤੇ ਡੇਢ ਖਾਧੀ ਜਾਂਦੀ ਡੇਢ ਖਾ ਲਓ, ਅੱਧੀ ਖਾਧੀ ਜਾਂਦੀ ਅੱਧੀ ਖਾ ਲਓ। ਉਹ ਵੀ ਆਪਾਂ ਇਸ ਤਰ੍ਹਾਂ ਹੀ ਖਾਣੀ ਆ। ਉਹ ਵੀ ਆਪਣਾ ਇਹੀ ਆਪਾਂ ਨੂੰ ਯਾਨੀ ਜਦ ਆਪਾਂ ਫਿਰਾਂਗੇ ਤੁਰਾਂਗੇ ਤੇ ਆਪਣੀ ਗੈਸ, ਜਦ ਹੁਣ ਆਪਾਂ ਪਹਿਲਾਂ ਪਾਣੀ ਪੀ ਲਿਆ, ਫਿਰ ਆਪਾਂ ਰੋਟੀ ਖਾ ਲਈ। ਜਦ ਆਪਾਂ ਰੋਟੀ ਖਾ ਲਈ ਤੇ ਤੁਹਾਨੂੰ ਆਥਣ ਨੂੰ ਇਹ ਰਾਹਤ ਦੱਸੂ ਵੀ ਇਸ ਤਰ੍ਹਾਂ ਆਪਣੀ ਧਰ ਦਾ ਹੱਲ ਹੋ ਗਿਆ। ਤੇ ਬਾਕੀ ਤੁਸੀਂ ਇਹ ਕਰਨੀ ਹੈ, ਤੁਸੀਂ ਇਹ ਯਾਨੀ ਦੋ ਕੁ ਦਿਨ ਤਾਂ ਇਹ ਜ਼ਰੂਰ ਨੁਕਤਾ ਕਰਨਾ। ਇਹ ਜਦ ਤੁਸੀਂ ਨੁਕਤਾ ਕਰੋਗੇ, ਤੁਹਾਨੂੰ ਪਹਿਲੇ ਦਿਨ ਵੀ ਰਾਹਤ ਦੱਸੂ, ਦੂਜੇ ਦਿਨ ਵੀ ਰਾਹਤ, ਤੀਜੇ ਦਿਨ ਤਾਂ ਤੁਹਾਡੀ ਮਰਜ਼ੀ ਹੈ। ਇਹ ਕਰਨਾ ਹੋਇਆ ਨੁਕਤਾ ਕਰ ਲਿਓ, ਨਹੀਂ ਕਰਨਾ ਹੋਇਆ ਤੁਹਾਡੀ ਮਰਜ਼ੀ, ਨਾ ਕਰੋ। ਦੂਜੇ ਨੰਬਰ ਤੇ ਇੱਕ ਆਪਾਂ ਹੋਰ ਨੁਕਤਾ ਦੱਸਦੇ ਹਾਂ ਜੀ। ਉਹ ਨੁਕਤਾ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ।
ਹੁਣ ਵਿੱਚ ਵਿੱਚ ਭੈਣਾਂ ਜਾਂ ਵੀਰ ਕਹਿਣਗੇ ਸਾਡੇ ਮਤਲਬ ਪੇਟ 'ਚ ਗੈਸ ਬਹੁਤ ਬਣੀ ਹੋਈ ਹੈ, ਤੇਜ਼ਾਬ ਵਾਂਗੂ ਦਰਦ ਹੋਈ ਜਾਂਦਾ ਉਰੇ, ਇਹ ਚੀਜ਼ ਤੇ ਕਹਿਣਗੇ ਵੀ ਸਾਡੇ ਦਰਦ ਹੋਈ ਜਾਂਦਾ। ਇਹਦਾ ਵੀ ਆਪਾਂ ਹੁਣ ਅੱਜ ਤੁਹਾਡਾ ਹੱਲ ਕਰਦੇ ਹਾਂ, ਇਹ ਵੀ ਤੁਹਾਡੀ ਅੱਜ ਗੈਸ ਨੂੰ ਹਟਾ ਦਿੰਦੇ ਹਾਂ। ਇਹ ਜਿਹੜੇ ਆਪਾਂ ਨੁਕਤੇ ਦੱਸਦੇ ਹਾਂ ਤੁਹਾਡੇ ਕੰਮ ਆਉਣ ਵਾਲੇ ਹੀ ਨੇ। ਫਿਰ ਤੁਹਾਨੂੰ ਆਪਾਂ ਸਟੋਰੀਆਂ ਵੀ ਦੱਸਿਆ ਕਰਾਂਗੇ, ਕਹਾਣੀਆਂ ਵੀ ਸੁਣਾਇਆ ਕਰਾਂਗੇ। ਜੇ ਤੁਹਾਨੂੰ ਕਹਾਣੀਆਂ ਪਸੰਦ ਨੇ ਤਾਂ ਆਪਾਂ ਆਪਣੇ ਚੈਨਲ 'ਤੇ ਕਹਾਣੀਆਂ ਵੀ ਪਾ ਕੇ ਦੱਸਿਆ ਕਰਾਂਗੇ, ਤੁਸੀਂ ਆਪਣੀ ਕਹਾਣੀਆਂ ਵੀ ਸੁਣਿਆ ਕਰਨੀਆਂ। ਆਪਣੇ ਜਾਨੀ ਚੈਨਲ 'ਤੇ ਬਣੇ ਰਿਹਾ ਕਰੋ ਤੇ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੇ ਤੁਹਾਨੂੰ ਵਧੀਆ ਲੱਗਦਾ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ। ਹੁਣ ਇੱਕ ਆਪਣਾ ਚੈਨਲ ਹੋਰ ਵੀ ਹੈ, ਉਹ ਹੈਗਾ ਪੰਜਾਬ ਦੇ ਪਿੰਡ 01, ਉਹ 'ਤੇ ਆਪਾਂ ਨਾਟਕ ਬਣਾਉਂਦੇ ਹਾਂ, ਪੰਜਾਬੀ ਨਾਟਕ। ਉਹ ਯਾਨੀ ਨਾਟਕ ਨੇ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਕਿਸ ਤਰ੍ਹਾਂ ਦੇ ਲੱਗੇ ਨੇ ਤੁਹਾਨੂੰ, ਉਹ ਵੀ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਉਹ ਯਾਨੀ ਕਿ ਉਹ 'ਤੇ ਆਪਾਂ ਕਈ ਤਰ੍ਹਾਂ ਦੇ ਨਾਟਕ ਬਣਾਏ ਹੋਏ ਨੇ, ਉਹ ਯਾਨੀ ਤੁਸੀਂ ਦੇਖ ਕੇ ਸਾਨੂੰ ਕਮੈਂਟ ਕਰਕੇ, ਭਾਵੇਂ ਇਸ ਚੈਨਲ 'ਤੇ ਕਰਕੇ ਕਮੈਂਟ ਕਰ ਦਿਓ, ਭਾਵੇਂ ਦੂਜੇ 'ਤੇ ਕਰ ਦਿਓ, ਕੋਈ ਉਹ ਨਹੀਂ ਸਾਨੂੰ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਆਪਾਂ ਉੱਥੇ ਹੀ ਗੱਲ ਨੂੰ ਲੈ ਚੱਲਦੇ ਹਾਂ, ਜਿਹੜੀ ਆਪਣੀ ਗੈਸ ਦੀ ਗੱਲ ਚੱਲਦੀ ਜੀ। ਆਪਾਂ ਜਦ ਆਪਣੇ ਪੇਟ 'ਚ ਗੈਸ ਹੋ ਜਾਂਦੀ ਹੈ, ਆਪਾਂ ਗੈਸ ਦਾ ਕਿਸ ਤਰ੍ਹਾਂ ਹੱਲ ਕਰੀਏ। ਹੁਣ ਆਪਾਂ ਇਹ ਵੀ ਹੱਲ ਤੁਹਾਨੂੰ ਦੱਸਦੇ ਹਾਂ। ਤੁਹਾਡਾ ਅੱਜ ਗੈਸ ਵੀ ਸਰੀਰ 'ਚੋਂ ਜਿਹੜੀ ਤੁਹਾਨੂੰ ਤਕਲੀਫ ਕਰਦੀ ਹੈ, ਉਹ ਵੀ ਆਪਾਂ ਇਹਦਾ ਹੱਲ ਕਰਕੇ ਤੁਹਾਡਾ ਸਰੀਰ ਨੂੰ ਸੈੱਟ ਕਰਦੇ ਹਾਂ। ਤੁਸੀਂ ਜ਼ਰੂਰ ਆਪਣੇ ਮਤਲਬ ਇਹ ਨੁਕਤਾ ਅਪਣਾਇਓ। ਨੁਕਤਾ ਵੀ ਤੁਹਾਡੇ ਘਰੇ ਹੀ ਹੈ। ਜੇ ਹੁਣ ਆਪਾਂ ਕੋਈ ਮਾੜੀ ਜਿਹੀ ਤਕਲੀਫ ਹੁੰਦੀ ਹੈ, ਆਪਾਂ ਡਾਕਟਰ ਕੋਲ ਚਲੇ ਜਾਂਦੇ ਹਾਂ। ਫਿਰ ਐਂ ਡਾਕਟਰ ਹੁਣ ਤੁਹਾਨੂੰ ਪਤਾ ਹੀ ਹੈ, ਹਰੇਕ ਨੂੰ ਭੈਣ ਭਾਈ ਨੂੰ ਪਤਾ ਹੈ, ਉਹਨਾਂ ਨੇ ਆਪਣੇ ਢੰਗ ਨਾਲ ਉਹਨਾਂ ਨੇ ਵੀ ਚਲੋ ਖਰਚਾ ਤੋਰਨਾ ਨਾ। ਹੁਣ ਆਪਾਂ ਇੰਨਾ ਨਹੀਂ ਕਹਿ ਸਕਦੇ ਵੀ ਤੁਸੀਂ ਵੀ ਡਾਕਟਰ ਦੇ ਨਾ ਜਾਇਓ। ਚਲੋ ਐਂ ਕਰਦੇ ਹਾਂ, ਆਪਾਂ ਇਹ ਦੱਸ ਸਕਦੇ ਤੁਹਾਨੂੰ ਵੀ ਤੁਸੀਂ ਪਹਿਲਾਂ ਨੁਕਤਾ ਆਪਣਾ ਇਹ ਦੇਸੀ ਨੁਕਤਾ ਜ਼ਰੂਰ ਕਰਕੇ ਦੇਖਿਓ। ਜੇ ਥੋੜ੍ਹਾ ਘਣਾ ਤੁਹਾਨੂੰ ਤਕਲੀਫ ਹੈ ਤਾਂ ਇਹ ਤੁਹਾਡਾ ਨੁਕਤਾ ਘਰੇ ਹੀ ਮਤਲਬ ਤੁਹਾਡਾ ਫਾਇਦਾ ਹੋ ਜੂ ਗੈਸ ਦਾ, ਇਹੋ ਜਿਹੀ ਗੱਲ ਨਹੀਂ। ਵਿੱਚ ਭੈਣਾਂ ਨੂੰ ਗੈਸ ਕਰਕੇ ਕਬਜ਼ੀ ਹੋ ਜਾਂਦੀ ਹੈ, ਭੁੱਖ ਨਹੀਂ ਲੱਗਦੀ, ਇਹਨਾਂ ਨਾਲ ਵੀ ਬਹੁਤ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਕਿ ਹੁਣ ਹਰੇਕ ਦੇ ਸਰੀਰ ਨੂੰ ਲੱਗੀਆਂ ਹੋਈਆਂ ਨੇ। ਤੇ ਬਾਕੀ ਤੁਸੀਂ ਇਹ ਜ਼ਰੂਰ, ਇਹੋ ਜਿਹੀ ਗੱਲ ਨਹੀਂ, ਜਿਹੜਾ ਹੁਣ ਆਪਾਂ ਤੁਹਾਨੂੰ ਨੁਕਤੇ ਦੱਸੇ ਨੇ ਇਹ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲੇ ਨੇ। ਕੋਈ ਆਪਾਂ ਇਹ ਨਹੀਂ ਕਹਿੰਦੇ ਵੀ ਦਬੋ ਲਾ ਕੇ ਕਹਿੰਦੇ ਹਾਂ ਜਾਂ ਮਤਲਬ ਕੋਈ ਤੁਹਾਨੂੰ ਗਲਤ ਰਾਏ ਦਿੰਦੇ ਹਾਂ। ਇਹ ਨੁਕਤਾ ਕੀ ਹੈ। ਹੁਣ ਤੁਸੀਂ ਆਪਾਂ ਫੇਰ ਆਪਣੇ ਚੀਜ਼ ਤੇ ਆਈਏ, ਜਿਹੜੀ ਆਪਾਂ ਦਵਾਈ ਲੈਣੀ ਆ, ਉਹ ਦਵਾਈ ਤੁਹਾਨੂੰ ਦੱਸਦੇ ਹਾਂ। ਉਹ ਵੀ ਤੁਹਾਡੇ ਘਰਾਂ ਦੇ ਵਿੱਚ ਹੀ ਹੈ, ਜਿਹੜੀ ਨਾਲ ਤੁਹਾਡੀ ਗੈਸ ਤੇਜ਼ਾਬ ਲੋਟ ਕਰਨਾ, ਉਹ ਵੀ ਤੁਹਾਡਾ ਅੱਜ ਇਸ ਤਰ੍ਹਾਂ ਆਪਾਂ ਲੋਟ ਕਰਾਂਗੇ।
ਤੁਸੀਂ ਕੀ ਲੈਣਾ ਕਰਨਾ ਜੀ, ਤੁਸੀਂ ਨੇ ਘਰੇ ਜੇ ਕਿਸੇ ਭੈਣ ਭਾਈ ਦੇ ਘਰੇ ਹੈਗੀ ਹੈ ਤਾਂ ਵੀ ਦੇਖ ਲਓ, ਨਹੀਂ ਚਲੋ ਦੁਕਾਨਾਂ 'ਤੇ ਅੱਜ ਕੱਲ੍ਹ ਮਿਲ ਜਾਂਦੀ ਹੈ, ਸੁੱਖ 'ਤੇ ਮਿਲ ਜਾਂਦੀ ਹੈ। ਤੁਸੀਂ ਜਮੈਣ ਲੈ ਲੈਣੀ ਹੈ। ਜਮੈਣ ਨੂੰ ਥੋੜ੍ਹਾ ਜਿਹਾ ਅੱਧਾ ਕੁ ਚਮਚਾ, ਮਤਲਬ ਚਲੋ ਘੱਟ, ਛੋਟਾ ਬੱਚਾ ਉਦੋਂ ਵੀ ਘੱਟ ਕਰ ਲਓ, ਵੱਡਾ ਬੱਚਾ ਤਾਂ ਅੱਧਾ ਕਰ ਲਓ, ਜੇ ਜ਼ਿਆਦਾ ਵੱਡਾ ਮਤਲਬ ਉਹਨੂੰ ਅੱਧਾ ਚਮਚਾ ਬਹੁਤ ਜ਼ਿਆਦਾ ਹੈ, ਮਤਲਬ ਠੀਕ ਹੈ, ਉਹਨੂੰ ਕੋਈ ਜ਼ਿਆਦਾ ਨਹੀਂ। ਅਤੇ ਤੁਸੀਂ ਜਿਹੜੀ ਆਪਾਂ ਜਮੈਣ ਲੈਣੀ ਹੈ ਨਾ, ਜਮੈਣ ਨੂੰ ਵਿੱਚ ਨੂਣ ਪਾ ਲੈਣਾ ਜੀ। ਉਹ ਵੀ ਆਪਾਂ ਖਾਲੀ ਪੇਟੇ ਲੈਣੀ ਹੈ, ਖਾਲੀ ਪੇਟ ਕੋਸਾ ਪਾਣੀ ਕਰਨਾ ਗਰਮ, ਅਤੇ ਉਹਨੂੰ ਆਪਾਂ ਨੇ ਜਦ ਆਪਾਂ ਗਰਮ ਪਾਣੀ ਕਰਿਆ ਕੋਸਾ ਕਰਕੇ ਨੂਣ ਜਵੈਣ ਦੋਨੇ ਚੀਜ਼ਾਂ ਨੂੰ ਇਕੱਠੇ ਕਰ ਲੈਣਾ, ਮਿਕਸ ਕਰਕੇ ਚਮਚਾ ਆਪਾਂ ਲੈ ਲਓ। ਜਦ ਆਪਾਂ ਚਮਚਾ ਲੈ ਲਿਆ, ਤੁਹਾਨੂੰ 2 ਘੰਟੇ ਵਿੱਚ ਹੀ ਰਹਿਤ ਦੱਸੂ ਤੁਹਾਡੇ ਸਰੀਰ ਦੇ ਜਿਹੜੇ ਮਤਲਬ ਗੈਸ ਬਣੀ ਹੋਈ ਹੈ, ਭੁੱਖ ਨਹੀਂ ਲੱਗਦੀ, ਇਹ ਵੀ ਸਾਰੇ ਤੁਹਾਨੂੰ ਇਹ ਹੱਲ ਤੁਹਾਡਾ ਹੋ ਜਾਊਗਾ, ਤੁਹਾਡੀ ਗੈਸ ਦਾ ਅਤੇ ਜਿਹੜਾ ਪੇਟ ਦਾ ਇਹ ਹੱਲ ਹੋ ਜਾਊਗਾ। ਬਾਕੀ ਜੇ ਕਬਜ਼ੀ ਦੀ ਪ੍ਰੋਬਲਮ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ, ਕਬਜ਼ੀ ਦਾ ਵੀ ਹੱਲ ਹੋ ਜਾਊਗਾ, ਕਬਜ਼ੀ ਦਾ ਵੀ ਆਪਾਂ ਹੱਲ ਕਰਦੇ ਹਾਂ। ਅੱਜ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਤਿੰਨ ਚਾਰ ਨੁਕਤੇ ਦੱਸ ਦਿੰਦੇ ਹਾਂ, ਤੁਹਾਨੂੰ ਵਧੀਆ ਲੱਗੇ ਨੇ ਤਾਂ ਜ਼ਰੂਰ ਜਾਣੀ ਸਾਡਾ ਜ਼ਰੂਰ ਸ਼ੇਅਰ ਕਰੋ, ਲਾਈਕ ਕਰਿਓ, ਕਮੈਂਟ ਕਰਿਓ, ਆਪਾਂ ਤਾਂ ਇਹੀ ਕਹਿ ਸਕਦੇ ਹਾਂ। ਅਤੇ ਬਾਕੀ ਤੁਹਾਡਾ ਹੱਲ ਜ਼ਰੂਰ ਹੋਊਗਾ, ਇਹੋ ਜਿਹੀ ਗੱਲ ਨਹੀਂ। ਆਪਾਂ ਜਿਹੜਾ ਜਿਵੇਂ ਕਬਜ਼ੀ ਰਹਿੰਦੀ ਹੈ ਵਿੱਚ ਭੈਣਾਂ ਨੂੰ, ਵੀਰਾਂ ਨੂੰ ਕਬਜ਼ੀ ਦੀ ਬਹੁਤ ਸ਼ਿਕਾਇਤ ਰਹਿੰਦੀ ਹੈ। ਇਹ ਵੀ ਅੱਜ ਤੁਹਾਨੂੰ ਕਬਜ਼ੀ ਬਾਰੇ ਵੀ ਦੱਸਦੇ ਹਾਂ ਵੀ ਕਬਜ਼ੀ ਕਿਉਂ ਰਹਿੰਦੀ ਹੈ ਅਤੇ ਕਬਜ਼ੀ ਦਾ ਕਿਸ ਤਰ੍ਹਾਂ ਆਪਾਂ ਹੱਲ ਕਰ ਸਕਦੇ ਹਾਂ। ਇਹਦੇ 'ਚ ਜਿਹੜੀ ਹੁਣ ਆਪਣੀ ਕਬਜ਼ੀ ਰਹਿੰਦੀ ਹੈ ਨਾ, ਕਬਜ਼ੀ ਇੱਕ ਤਾਂ ਵੀਰ ਭੈਣ ਵੇਲੇ ਸਿਰ ਰੋਟੀ ਨਹੀਂ ਖਾਂਦੇ, ਦੂਜੇ ਨੰਬਰ 'ਤੇ ਇਹ ਹੈ। ਅਤੇ ਇਹਦਾ ਵੀ ਆਪਾਂ ਹੱਲ ਇਹ ਦੱਸਦੇ ਹਾਂ ਤੁਹਾਨੂੰ ਨੁਕਤਾ, ਇਹ ਵੀ ਜਾਣੀ ਤੁਹਾਡੇ ਮਤਲਬ ਘਰੇ ਵਰਤਣ ਵਾਲੀ ਚੀਜ਼ ਹੈ, ਇਹ ਵੀ ਆਪਾਂ ਤੁਹਾਡੇ ਘਰੇ ਹੀ ਬੈਠੇ ਹੀ ਤੁਹਾਡੀ ਕਬਜ਼ੀ ਦਾ ਹੱਲ ਕਰ ਦਾਂਗੇ ਅਤੇ ਇਹ ਵੀ ਤੁਹਾਨੂੰ ਜ਼ਰੂਰ ਜਾਣੀ ਕੰਮ ਦੇਊਗੀ, ਨੁਕਤਾ ਕੰਮ ਆਉਣ ਵਾਲੀ ਹੈ। ਅਤੇ ਇਹ ਕੀ ਹੈ, ਤੁਸੀਂ ਕਿਸੇ ਭੈਣ ਦੇ ਵੀਰ ਦੇ ਘਰੇ ਔਲੇ ਹੁੰਦੇ ਨੇ, ਅੱਜ ਕੱਲ੍ਹ ਹੁਣ ਸਿਆਲ 'ਚ ਲੱਗਣਗੇ, ਇਹ ਹੈ। ਅਤੇ ਇਹਦਾ ਵੀ ਆਪਾਂ ਹੱਲ ਇਹ ਦੱਸਦੇ ਹਾਂ ਤੁਹਾਨੂੰ ਨੁਕਤਾ, ਇਹ ਵੀ ਜਾਣੀ ਤੁਹਾਡੇ ਮਤਲਬ ਘਰੇ ਵਰਤਣ ਵਾਲੀ ਚੀਜ਼ ਹੈ, ਇਹ ਵੀ ਆਪਾਂ ਤੁਹਾਡੇ ਘਰੇ ਹੀ ਬੈਠੇ ਹੀ ਤੁਹਾਡੀ ਕਬਜ਼ੀ ਦਾ ਹੱਲ ਕਰ ਦਾਂਗੇ ਅਤੇ ਇਹ ਵੀ ਤੁਹਾਨੂੰ ਜ਼ਰੂਰ ਜਾਣੀ ਕੰਮ ਦੇਊਗੀ, ਨੁਕਤਾ ਕੰਮ ਆਉਣ ਵਾਲੀ ਹੈ। ਅਤੇ ਇਹ ਕੀ ਹੈ, ਤੁਸੀਂ ਕਿਸੇ ਭੈਣ ਦੇ ਵੀਰ ਦੇ ਘਰੇ ਔਲੇ ਹੁੰਦੇ ਨੇ, ਅੱਜ ਕੱਲ੍ਹ ਹੁਣ ਸਿਆਲ 'ਚ ਲੱਗਣਗੇ, ਤੁਸੀਂ ਔਲੇ ਲੈ ਲੈਣੇ ਨੇ। ਔਲਿਆਂ ਨੂੰ ਕੱਦੂਕਸ ਕਰ ਲੈਣਾ। ਕੱਦੂਕਸ ਕਰਕੇ ਉਹਨਾਂ ਨੂੰ ਆਪਾਂ ਜਿਵੇਂ ਸਿਆਲ ਦੀ ਧੁੱਪ ਹੁੰਦੀ ਹੈ, ਸੁਕਾ ਲੈਣਾ। ਜੇ ਤੁਸੀਂ ਸਾਹਮਣੇ ਸੁਕਾਓਗੇ ਤਾਂ ਤਾਂ ਚਿੱਟੇ ਰਹਿਣਗੇ, ਜੇ ਤੁਸੀਂ ਧੁੱਪੇ ਸੁਕਾਓਗੇ ਉਹ ਕਾਲੇ ਹੋ ਜਾਣਗੇ। ਇਹ ਤੁਹਾਡੀ ਮਰਜ਼ੀ ਹੈ ਕਿਸ ਤਰ੍ਹਾਂ ਉਹ ਕਰਨਾ ਤੁਸੀਂ, ਵੀ ਕਾਲੇ ਪਸੰਦ ਨੇ ਤੁਹਾਨੂੰ ਕਾਲੇ ਕਰ ਲਿਓ, ਨਹੀਂ ਮਤਲਬ ਕਾਲੇ ਪਸੰਦ ਚਿੱਟੇ ਰੱਖਣੇ ਨੇ ਤਾਂ ਤੁਸੀਂ ਸਾਹਮਣੇ ਸੁਕਾ ਲਿਓ। ਉਹਨੂੰ ਔਲੇ ਨੂੰ ਸੁਕਾ ਕੇ ਤੁਸੀਂ ਉਹ ਪਾਊਡਰ ਬਣ ਜੂਗਾ, ਫਿਰ ਉਹਨੂੰ ਪੀਸ ਲੈਣਾ ਮਿਕਸੀ 'ਚ। ਜਦ ਤੁਸੀਂ ਉਹ ਪਾਊਡਰ ਬਣ ਗਿਆ ਨਾ ਮਿਕਸੀ 'ਚ, ਤੁਸੀਂ ਉਹ ਵੀ ਆਪਣੇ ਅੱਧਾ ਚਮਚਾ ਸਵੇਰੇ ਲੈ ਲੈਣਾ। ਨਾਲ ਤਾਂ ਤੁਹਾਡੀ ਭੁੱਖ ਨੂੰ ਲੋਟ ਕਰੂਗਾ, ਨਾਲੇ ਤੁਹਾਡੇ ਮਤਲਬ ਕਬਜ਼ੀ ਨੂੰ ਲੋਟ ਕਰੂਗਾ, ਨਾਲੇ ਤੁਹਾਡੇ ਗੈਸ ਨੂੰ ਲੋਟ ਕਰੂਗਾ। ਇਹ ਜਿਹੜੇ ਆਪਾਂ ਨੁਕਤੇ ਦੱਸੇ ਨੇ, ਇਹ ਸਾਰੇ ਭੈਣ ਭਾਈਆਂ ਦੇ ਕੰਮ ਆਉਣ ਵਾਲੇ ਨੇ। ਇਹੋ ਜਿਹੀ ਗੱਲ ਨਹੀਂ ਵੀ ਤੁਹਾਨੂੰ ਫਾਇਦਾ ਵੀ ਜ਼ਰੂਰ ਕਰਨਗੇ। ਇਹ ਜਾਨੀ ਆਪਣੇ ਚੈਨਲ 'ਤੇ ਤੁਸੀਂ ਬਣੇ ਰਿਹਾ ਕਰੋ, ਤੁਹਾਨੂੰ ਨਵੀਂ ਨਵੀਂ ਕੋਈ ਨਾ ਕੋਈ ਨੁਕਤਾ, ਕੋਈ ਕਹਾਣੀ ਜ਼ਰੂਰ ਲੈ ਕੇ ਆਇਆ ਕਰਾਂਗੇ ਅਤੇ ਆਪਣੇ ਚੈਨਲ 'ਤੇ ਇਸ ਤਰ੍ਹਾਂ ਹੀ ਬਣੇ ਰਿਹਾ ਕਰੋ। ਅਤੇ ਹੁਣ ਆਪਾਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਜੀ, ਅਤੇ ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ, ਵੱਡੇ ਛੋਟਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਭੈਣਾਂ ਨੂੰ, ਵੀਰਾਂ ਨੂੰ, ਜੋ ਵੀ ਆਪਣੀ ਵੀਡੀਓ ਦੇਖ ਰਹੇ ਸਾਰਿਆਂ ਨੂੰ, ਛੋਟੇ ਵੱਡਿਆਂ ਨੂੰ, ਸਾਰਿਆਂ ਨੂੰ ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਡੇ ਵਾਸਤੇ ਇੱਕ ਨਵਾਂ ਨੁਕਤਾ ਲੈ ਕੇ ਆਏ ਹਾਂ ਜੀ, ਜਿਹੜੇ ਕਿ ਆਮ ਘਰਾਂ ਦੇ ਵਿੱਚ ਭੈਣ ਵੀਰ ਜੋ ਵੀ ਕਹਿੰਦੇ ਆ ਸਾਡੀ ਗਰਦਨ ਬਹੁਤ ਦੁਖਦੀ ਆ। ਇਹ ਗਰਦਨ ਵਾਸਤੇ ਅੱਜ ਆਪਾਂ ਨਵਾਂ ਨੁਕਤਾ ਲੈ ਕੇ ਆਏ ਹਾਂ। ਇਹ ਜ਼ਰੂਰ ਤੁਸੀਂ ਨੇ ਕਰਕੇ ਦੇਖਣਾ ਅਤੇ ਤੁਹਾਡੇ ਸਾਰਿਆਂ ਦੇ ਕੰਮ ਆਉਣ ਵਾਲਾ। ਇਹੋ ਜਿਹੀ ਗੱਲ ਨਹੀਂ, ਕਿਉਂ ਉਮਰ ਦੇ ਹਿਸਾਬ ਨਾਲ ਹਰੇਕ ਮਤਲਬ ਭੈਣ ਦਾ, ਵੀਰ ਦਾ ਕੁਛ ਨਾ ਕੁਛ ਨੁਕਸ ਪੈਂਦਾ ਅਤੇ ਉਹ ਮਤਲਬ ਉਹ ਆਪਾਂ ਜ਼ਰੂਰ ਉਹਦਾ ਹੱਲ ਕਰਨਾ। ਦੇਖੋ ਹੁਣ ਜਿਹੜਾ ਹੁਣ ਜ਼ਿਆਦਾ ਨੁਕਸ ਉਹ ਤਾਂ ਨਹੀਂ ਆਪਾਂ ਕਹਿ ਸਕਦੇ ਵੀ ਭਾਈ ਉਹ ਨਹੀਂ ਕਰ ਸਕਦੇ। ਦੇਖੋ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਉਨਾ ਕੁ ਜਨ ਜ਼ਰੂਰ ਤੁਸੀਂ ਇਹ ਦੇਖੋ ਵੀ ਆਪਣੇ ਕੰਮ ਆਉਣ ਵਾਲਾ ਚੀਜ਼ ਹੈ ਜਿਹੜੀ ਆਪਾਂ ਦੱਸ ਰਹੇ ਹਾਂ ਵੀਡੀਓ, ਇਹ ਤੁਸੀਂ ਜ਼ਰੂਰ ਜਾਨੀ ਅਪਣਾਇਓ। ਹੁਣ ਵਿੱਚ ਵਿੱਚ ਭੈਣਾਂ ਦੇ ਵੀਰਾਂ ਦੇ ਗਰਦਨ ਬਸ ਐਂ ਖੜ੍ਹੀ ਰਹਿੰਦੀ ਹੈ, ਬਿਲਕੁਲ ਨਹੀਂ ਐਂ ਹਿੱਲਦੀ। ਇਹਨੂੰ ਆਪਾਂ ਕੀ ਕਰਨਾ, ਇਹ ਆਪਾਂ ਨੇ ਜੇ ਕਰਨਾ, ਤੁਸੀਂ ਸਰ੍ਹੋਂ ਦਾ ਤੇਲ ਲੈਣਾ ਜੀ। ਸਰ੍ਹੋਂ ਦਾ ਤੇਲ ਲੈ ਕੇ ਉਹਨੂੰ ਮਲ ਲੈਣਾ। ਉਹਨੂੰ 10 ਕੁ ਵਾਰ ਇੱਧਰ ਨੂੰ, 10 ਕੁ ਵਾਰ ਇੱਧਰ ਨੂੰ, ਐਂ ਇਸ ਤਰ੍ਹਾਂ ਜਾਣੀ ਹਿਲਾਉਣਾ। ਫਿਰ ਉਹਨੂੰ ਇਸ ਤਰ੍ਹਾਂ ਗਰਦਨ ਘੁਮਾਉਣੀ ਆ। ਜਾਣੀ ਆਪਾਂ ਜਦ 10 ਕੁ ਵਾਰ ਇੱਧਰ ਨੂੰ ਕਰਿਆ, 10 ਕੁ ਵਾਰ ਇੱਧਰ ਨੂੰ, ਪਹਿਲਾਂ ਜਾਣੀ ਆਪਾਂ ਨੇ ਤੇਲ ਲਾ ਲੈਣਾ, ਕਿਉਂਕਿ ਉਹ ਨਾੜਾਂ ਨੇ ਜਿਹੜੀਆਂ ਖੁਸ਼ਕ ਹੁੰਦੀਆਂ ਨੇ ਤੇ ਉਹ ਆਕੜੀਆਂ ਹੋਈਆਂ ਹੁੰਦੀਆਂ ਨੇ ਆਪਣੇ ਦਰਦ ਨਾਲ, ਇਸ ਕਰਕੇ ਫਿਰ ਆਪਣੇ ਪੇਨ ਜ਼ਿਆਦਾ ਹੁੰਦੀ ਹੈ। ਤੇ ਹੁਣ ਆਪਾਂ ਨੇ ਇਸ ਤਰ੍ਹਾਂ ਇਹ ਕਰਨਾ, ਜਾਣੀ ਪਹਿਲਾਂ ਆਪਾਂ ਸਰ੍ਹੋਂ ਦਾ ਤੇਲ ਮਲਣਾ ਬਾਜੂਆਂ ਤੇ, ਗਰਦਨ ਤੇ, ਠੀਕ ਹੈ ਜੀ। ਜਦ ਆਪਾਂ ਤੇਲ ਮਲ ਲਿਆ ਜੀ, ਫਿਰ ਆਪਾਂ 10 ਕੁ ਵਾਰ ਇੱਧਰ ਨੂੰ ਤੇ 10 ਕੁ ਵਾਰ ਇੱਧਰ ਨੂੰ, ਦੁਬਾਰਾ ਰਿਪੀਟ ਕਰਦੇ ਹਾਂ ਜੀ। 10 ਕੁ ਵਾਰ ਇੱਧਰ ਨੂੰ ਤੇ 10 ਕੁ ਵਾਰ ਅੱਗੇ ਨੂੰ, ਇਸ ਤਰ੍ਹਾਂ ਕਰਿਆ ਤੇ ਫਿਰ 10 ਕੁ ਵਾਰ ਐਂ ਦੂਸਰੇ ਨੂੰ ਗਰਦਨ ਘੁਮਾਉਣੀ। ਇਹ ਤੁਸੀਂ ਘੱਟੋ ਘੱਟ 15 ਦਿਨ ਇਹ ਨੁਕਤਾ ਜ਼ਰੂਰ ਕਰਨਾ, ਤੁਹਾਨੂੰ ਰਾਹਤ ਦੱਸੂ ਵੀ ਹਾਂ ਤੁਹਾਡੀ ਗਰਦਨ ਨੂੰ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਰਾਹਤ ਹੋਊ। ਇਹੋ ਜਿਹੀ ਗੱਲ ਨਹੀਂ, ਜਿਹੜਾ ਆਪਾਂ ਨੁਕਤਾ ਦੱਸਿਆ ਕੰਮ ਆਉਣ ਵਾਲਾ ਹੀ ਦੱਸਿਆ। ਤੇ ਆਪਾਂ ਇੱਕ ਪਹਿਲਾਂ ਵੀ ਨੁਕਤਾ ਦੱਸਿਆ ਤੇ ਆਪਾਂ ਧਰ ਬਾਰੇ ਦੱਸਿਆ ਤੇ ਜੇ ਕਿਸੇ ਭੈਣ ਨੇ, ਵੀਰ ਨੇ ਉਹ ਨੁਕਤਾ ਨਹੀਂ ਪਤਾ ਲੱਗਿਆ ਤਾਂ ਆਪਾਂ ਦੁਬਾਰਾ ਵੀਡੀਓ ਪਾ ਦਾਂਗੇ ਤੇ ਉਹ ਵੀ ਆਪਾਂ ਜ਼ਰੂਰ ਦੱਸਾਂਗੇ। ਜਿਹਨੂੰ ਜਿਸ ਭੈਣ ਵਾਸਤੇ ਜਾਣੀ ਪੇਟ 'ਚ ਧਰ ਪੈ ਜਾਂਦੀ ਆ, ਉਹਦੇ ਬਾਰੇ ਦੱਸਿਆ ਤੇ ਇਹ ਜ਼ਰੂਰ ਕਰਨਾ ਜੀ। ਤੇ ਬਾਕੀ ਆਪਾਂ ਹੋਰ ਦੇਖੋ ਨੁਕਤੇ ਆਪਾਂ ਲੈਂਦੇ ਆ, ਲੈ ਕੇ ਆਇਆ ਕਰਾਂਗੇ ਜੀ। ਤੁਸੀਂ ਆਪਣੇ ਚੈਨਲ ਨੂੰ ਜ਼ਰੂਰ ਮਤਲਬ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਉਹ ਸਭ ਦੇ ਕੰਮ ਆਉਣ ਵਾਲਾ ਨੁਕਤਾ ਹੈ। ਤੁਸੀਂ ਇਹ ਇੰਨਾ ਕੁ ਥੋੜ੍ਹਾ ਜਿਹਾ ਆਪਦਾ ਪੁੰਨ ਦਾ ਕੰਮ ਕਰਿਓ ਕਿ ਇਹਦੇ 'ਚ ਕੋਈ ਪੈਸਾ ਤਾਂ ਕੋਈ ਨਹੀਂ ਲੱਗਦਾ, ਸ਼ੇਅਰ ਕਰਨ ਦਾ ਤੇ ਸਬਸਕ੍ਰਾਈਬ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਇੰਨਾ ਕੁ ਕੰਮ ਜ਼ਰੂਰ ਕਰਿਓ ਤੇ ਤੁਹਾਡਾ ਵੀ ਫਾਇਦਾ ਹੋਵੇ ਤੇ ਸਾਰਿਆਂ ਦਾ ਹੀ ਹੋਵੇ। ਘਰ ਭਲਾ ਤੇ ਹੋ ਭਲਾ ਜ਼ਰੂਰ ਹੋਊਗਾ ਜੀ, ਇਹੋ ਜਿਹੀ ਗੱਲ ਨਹੀਂ। ਬਾਕੀ ਆਪਾਂ ਹੋਰ ਨੁਕਤੇ ਤੁਹਾਨੂੰ ਲੈ ਕੇ ਆਉਂਦੇ ਰਹਾਂਗੇ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਇਸ ਤਰ੍ਹਾਂ ਬਣੇ ਰਹੋ ਜੀ, ਤੁਹਾਨੂੰ ਨਵਾਂ ਨਵਾਂ ਬਲੌਗ ਜ਼ਰੂਰ ਲੈ ਕੇ ਆਇਆ ਕਰਾਂਗੇ ਤੁਹਾਡਾ।